ਬੀਬੀ ਦੇ ਕੰਨਾਂ 'ਚ ਗੁਰਬਾਣੀ ਦੀ ਆਵਾਜ਼ ਪਈ ਆਸਾ ਦੀ ਵਾਰ ਦੀ। ਆਸਾ ਦੀ ਵਾਰ ਕਹਿੰਦੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹੱਲਾ ਦੂਜਾ, ਜੇ ਸੋ ਚੰਦਾ ਉਗਵ ਹੈ ਸੂਰਜ ਚੜੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹਨੂੰ ਆਪਾਂ ਕਹਿੰਦੇ ਆ ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਮੈਂ ਤੈਨੂੰ ਮੱਥਾ ਤਾਂ ਟੇਕਦਾ, ਤੂੰ ਸੂਰਜ ਨੂੰ ਪ੍ਰਕਾਸ਼ ਦੇਣ ਵਾਲਾ, ਤੂੰ ਚੰਦਰਮਾ ਨੂੰ ਲਾਈਟ ਦੇਣ ਵਾਲਾ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਮੈਂ ਤੈਨੂੰ ਤਾਂ ਮੱਥਾ ਟੇਕਦਾ ਹਾਂ। ਪਿਆਰਿਓ, ਬੀਬੀ ਦੇ ਕੰਨਾਂ 'ਚ ਆਵਾਜ਼ ਪਈ, ਅੰਦਰੋਂ ਆਵਾਜ਼ ਆਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੇ ਪ੍ਰੀਤਮਾ। ਜਿਹੜੇ ਡੋਲੀ ਚੁੱਕਦੇ ਨੇ ਨਾ, ਉਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਕਹਾਰ, ਅੰਗਰੇਜ਼ੀ ਵਿੱਚ ਕਹਿੰਦੇ ਨੇ ਪਲੈਂਕਨ ਬੀਅਰਰ। ਅੰਗਰੇਜ਼ੀ 'ਚ ਇਹਦਾ ਅਨੁਵਾਦ ਹੈ ਪਲੈਂਕਨ ਬੀਅਰਰ। ਪਿੰਡ ਦੇ ਸਨ ਤੇ ਕਹਿਣ ਲੱਗੀ, ਚਾਚਾ ਮੈਂ ਤੁਹਾਡੀ ਧੀ ਆ, ਪਤਾ ਨਹੀਂ ਮੁੜ ਕੇ ਮੇਰੇ ਕਰਮਾਂ ਮੁਤਾਬਕ ਮੈਨੂੰ ਗੁਰੂ ਨਾਲ ਇਹਨਾਂ ਮਿਲਣ ਦੇਣਾ ਕਿ ਨਹੀਂ ਮਿਲਣ ਦੇਣਾ, ਕਹਿੰਦਾ ਗੁਰੂ ਨੂੰ ਮੱਥਾ ਤਾਂ ਟਿਕਾ ਦਿਓ, ਮੈਂ ਤੁਹਾਡੀ ਧੀ ਆ। ਆਖਰ ਪਿੰਡ ਦੇ ਸਨ। ਉਹਨਾਂ ਆਖਿਆ, ਧੀਏ ਤੇਰੇ ਬਹਾਨੇ ਅਸੀਂ ਵੀ ਟੇਕ ਲਾਂਗੇ। ਜਦੋਂ ਗੁਰੂ ਦਰਬਾਰ ਵਿੱਚ ਗਏ ਨਾ, ਇੱਕ ਹੋਰ ਗੱਲ ਜੇ ਆਪਾਂ ਪੜ੍ਹਦੇ ਹਾਂ, ਸ਼ਰਮ ਧਰਮ ਤੋਂ ਛਾਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਜਿਹੜਾ ਵਿਆਹ ਦੇ ਮੌਕੇ ਤੇ ਕਿਰਪਾਨ ਫੜ ਕੇ ਲਾੜਾ ਬਹਿੰਦਾ ਨਾ, ਇਹਦਾ ਭਾਵ ਹੁੰਦਾ ਵੀ ਅੱਜ ਤੋਂ ਲਾੜੇ ਦੀ ਜ਼ਿੰਮੇਵਾਰੀ ਹੋ ਗਈ ਆਪਣੀ ਧਰਮ ਪਤਨੀ ਦੀ ਰੱਖਿਆ ਕਰਨ ਦੀ। ਆ ਵਿਆਹ ਦੇ ਮੌਕੇ ਤੇ ਆਪਾਂ ਕਾਕੇ ਨੂੰ ਕਿਰਪਾਨ ਫੜਾਉਣੇ ਨਾ, ਤੇ ਮੈਂ ਤਾਂ ਕਈ ਵੇਖਿਆ ਵੀ ਕਈ ਕਾਕੇ ਪੁੱਠੀ ਕਿਰਪਾਨ ਰੱਖ ਦੇਣਗੇ, ਪਤਾ ਹੀ ਨਹੀਂ ਉਹਨਾਂ ਨੂੰ ਕਿਰਪਾਨ ਹੁੰਦੀ ਕੀ ਹੈ। ਉਹ ਜਿਹੜਾ ਘਰ ਵਾਲਾ, ਇਹਦਾ ਜ਼ਿੰਮੇਵਾਰੀ ਹੁੰਦੀ, ਇਹ ਪਤੀ ਦਾ ਭਾਵ ਹੁੰਦਾ ਇਹਦੀ ਪੱਤ ਦਾ ਰਾਖਾ ਹੈ। ਹੁਣ ਤਾਂ ਬੀਬੀਆਂ, ਪਹਿਲੀ ਗੱਲ ਤਾਂ ਮੈਂ ਹੁਣ ਕਹਿਣ ਲੱਗਾ, ਮੈਂ ਆਪਣਾ ਬਸਰ ਵਾਹ ਹੀ ਲਵਾਂ। ਵਿਆਹ ਤੋਂ ਪਹਿਲਾਂ ਇੱਕ ਰਿੰਗ ਸੈਰੇਮਨੀ ਸ਼ੁਰੂ ਹੋਈ, ਰਿੰਗ ਸੈਰੇਮਨੀ, ਲਾਵਾਂ ਲੂਵਾਂ ਕੋਈ ਨਹੀਂ ਹੋਈਆਂ, ਰਿੰਗ ਸੈਰੇਮਨੀ ਕਰਨੀ ਹੈ। ਦੁਕਾਨ ਤੇ ਢਾਬੇ ਤੇ ਜਾ ਕੇ ਕੁੜੀ ਨੇ ਮੁੰਡੇ ਦੀ ਉਂਗਲ ਫੜੀ ਤੇ ਮੁੰਡੇ ਨੇ ਕੁੜੀ ਦੀ। ਮੈਂ ਇਹਦਾ ਨਾਂ ਰੱਖਿਆ ਬੇਸ਼ਰਮ ਸੈਰੇਮਨੀ। ਤੁਸੀਂ ਸਾਨੂੰ ਕਹਿੰਦੇ ਅਸੀਂ ਵਿਆਹ ਵਾਲਾ ਗ੍ਰੰਥੀ ਕਹਿੰਦਾ ਵੀ ਪੱਲਾ ਫੜਾਓ, ਉਹ ਪੱਲੇ ਤੋਂ ਪਹਿਲਾਂ ਤਾਂ ਇੱਥੇ ਬਾਹਾਂ ਫੜੀਆਂ ਗਈਆਂ ਨੇ। ਸ਼ਰਮ ਗਹਿਣਾ, ਮੇਰੀ ਗੱਲ ਤੇ ਸੁਣਨਾ, ਮੈਂ ਗ੍ਰੰਥੀ ਆਂ, ਮੈਂ ਧੀਆਂ ਵਾਲਾ, ਮੈਨੂੰ ਪੀੜ ਹੁੰਦੀ ਹੈ। ਮੇਰਾ ਆਨੰਦ ਕਾਰਜ ਸੰਤ ਜਰਨੈਲ ਸਿੰਘ ਨੇ ਕੀਤਾ ਹੈ, ਭਾਈ ਅਮਰੀਕ ਸਿੰਘ ਮੇਰਾ ਵਿਚੋਲਾ ਹੈ। ਸਾਡੀ ਸ਼ਰਮ ਧਰਮ ਤਾਂ ਉੱਡ ਗਈ ਹੈ। ਗ੍ਰੰਥੀ ਸਿੰਘ ਕਹਿੰਦਾ ਪੱਲਾ ਫੜਾਓ, ਤੇ ਪੱਲਿਆਂ ਤੋਂ ਪਹਿਲਾਂ ਤਾਂ ਉਂਗਲਾਂ ਫੜੀਆਂ ਤੇ ਪੱਲੇ ਦੀ ਰਹਿ ਕਸਮ ਕੀ ਰਹਿ ਗਈ। ਅੱਗੇ ਸ਼ਰਮ ਹੁੰਦੀ ਸੀ, ਸ਼ਰਮ ਨੂੰ ਸਾਂਭ ਕੇ ਰੱਖੀਏ। ਅੱਜ ਆਪਾਂ ਪਰੇਸ਼ਾਨ ਤੇ ਆਪਾਂ ਇਸ ਕਰਕੇ ਪਰੇਸ਼ਾਨ ਹਾਂ। ਪਤੀ ਮਗਰ ਮਗਰ ਆਏ, ਉਹਨੇ ਇਹ ਨਹੀਂ ਆਖਿਆ ਕਿੱਥੇ ਚਲੀ, ਮਗਰ ਮਗਰ ਤੁਰਿਆ ਗਿਆ, ਮੱਥਾ ਟੇਕਿਆ, ਅੰਦਰ ਦੀ ਦਰਦ ਬਾਹਰ ਨਿਕਲੀ, ਅੱਖਾਂ ਚੋਂ ਗਲੇਡੂ ਆ ਗਏ। ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿਣ ਲੱਗੇ, ਧੀਏ ਅੰਮ੍ਰਿਤ ਵੇਲਾ ਗਾਉਣ ਦਾ, ਅੰਮ੍ਰਿਤ ਵੇਲਾ ਰੋਣ ਦਾ ਨਹੀਂ। ਅੰਮ੍ਰਿਤ ਵੇਲਾ ਗਾਉਣ ਦਾ ਹੈ, ਰੋਣ ਦਾ ਨਹੀਂ। ਗਾਉਣਾ ਕਰਤਾਰ ਦੀ ਬਾਣੀ। ਕਹਿਣ ਲੱਗੀ, ਮਹਾਰਾਜ ਮੇਰੇ ਕੋ ਪੂਰਬਲੇ ਕਰਮ ਮੈਂ ਸਖੀ ਸਰਵਰ ਨੂੰ ਮੰਨਣ ਵਾਲਿਆਂ ਦੇ ਵਿਆਹੀ ਗਈ ਕਬਰਾਂ ਵਾਲਿਆਂ ਨੂੰ।
ਗੁਰਦੇਵ ਕਹਿਣ ਲੱਗੇ, ਧੀਏ ਅਜੇ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਵੀ ਕਸਰ ਰਹਿ ਗਈ, ਤੇਰੇ ਕਰਮ ਬਦਲ ਗਏ। ਜਦੋਂ ਆਪਾਂ ਮੱਥਾ ਟੇਕਦੇ ਆ ਨਾ, ਮੈਨੂੰ ਕਿਸੇ ਦਾ ਪਤਾ ਨਹੀਂ, ਮੈਂ ਸ਼ਬਦ ਪੜ੍ਹਦਾ ਨਾ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੁਹਾਡਾ ਨਿੱਜੀ ਮਾਮਲਾ, ਤੁਸੀਂ ਮੇਰੀ ਗੱਲ ਨੂੰ ਮੰਨੋ ਜਾਂ ਨਾ ਮੰਨੋ, ਪਰ ਮੈਂ ਇਸ ਬਾਪੂ ਨੂੰ ਕਹਿੰਦਾ ਨਾ, ਪਾਤਸ਼ਾਹ ਕਾਗਜ਼ ਰੁਪਈਆ ਕਾਗਜ਼ ਹੈ, ਮੋਹਰ ਲੱਗੇ ਯੂਰੋ, ਮੋਹਰ ਲੱਗ ਗਿਆ ਪਾਉਂਡ ਡਾਲਰ, ਮੇਰੇ ਪੰਦਰਾਂ ਮੋਹਰਾਂ ਲੱਗੀਆਂ ਨੇ, ਇਹ ਸਿਰ ਤੇਰਾ ਅਮਾਨਤ ਹੈ, ਇਹ ਕੇਵਲ ਤੇ ਕੇਵਲ ਤੇਰੇ ਅੱਗੇ ਝੁਕੇ, ਬੰਦੇ ਅੱਗੇ ਨਾ ਝੁਕੇ। ਮੈਂ ਨਾ ਮੱਥਾ ਕਿਸੇ ਨੂੰ ਟੇਕਦਾ ਤੇ ਨਾ ਟਿਕਾਉਣਾ। ਅੱਜ ਕੱਲ੍ਹ ਦੇ ਬਾਬੇ ਇਹੋ ਜਿਹੇ ਨੇ ਜਿਹੜੇ ਨਾ ਬਲੈਤੀ ਗਾਂ ਕੋ ਖੋਣ ਗਿਆ, ਗੋਡਾ ਕਰ ਗੋਡੇ ਲੱਤਾਂ ਜੋੜ ਕੇ ਨਾ, ਇਹ ਫਲਾਣਾ ਸਭ ਖਾਣ, ਜਿਹਨੇ ਮੱਥਾ ਨਾ ਟੇਕਿਆ ਪੀੜ ਹੁੰਦੀ, ਮੱਥਾ ਕਿਉਂ ਨੀ ਟੇਕਿਆ? ਗੁਰੂ ਕੇ ਸਿੱਖੋ, ਮੱਥਾ ਕੇਵਲ ਗੁਰੂ ਨੂੰ ਟੇਕੋ, ਜਣੇ ਖਣੇ ਅੱਗੇ ਨਾ ਟੇਕੋ। ਹਾਂ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। Victory belongs to God and Khalsa belongs to God. ਮੇਰੇ ਗੁਰਦੇਵ ਨੇ ਆਖਿਆ, ਧੀਏ ਕਿਉਂਕਿ ਆਪਾਂ ਪੜ੍ਹਦੇ ਹਾਂ, ਇਹ ਪ੍ਰੈਕਟੀਕਲ ਹੈ, ਕੇਵਲ ਲਿਖਿਆ ਨਹੀਂ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਏ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ। ਧੀਏ ਰਾਣੀਏ ਰੋਈ ਜਾਨੀ ਐ, ਤੇਰੀ ਕੁੱਖ ਤੋਂ ਬ੍ਰਹਮ ਗਿਆਨੀ ਪੁੱਤਰ ਪੈਦਾ ਹੋਣਾ ਹੈ, ਬ੍ਰਹਮ ਗਿਆਨੀ। ਇਹ ਵਰ ਦਿੱਤਾ ਉਸ ਬੀਬੀ ਨੂੰ। ਸਮਾਂ ਆਇਆ, ਬੀਬੀ ਦੇ ਘਰ ਬੱਚਾ ਹੋਇਆ, ਬੀਬੀ ਨੇ ਬੱਚੇ ਦਾ ਨਾਂ ਨਹੀਂ ਰੱਖਿਆ। ਮੈਂ ਦੋ ਮਹਾਂਪੁਰਸ਼ਾਂ ਬਾਰੇ ਜੋ ਪੜ੍ਹਦਾ ਨਾ ਤੇ ਮੈਂ ਹੈਰਾਨ ਹਾਂ ਤੁਹਾਡੀ ਕਿੰਨੀ ਕਮਾਈ ਹੋਵੇਗੀ। ਇੱਕ ਬਾਬਾ ਦੀਪ ਸਿੰਘ, ਇੱਕ ਭਾਈ ਰੂਪ ਚੰਦ। ਬਾਬੇ ਦੀਪ ਸਿੰਘ ਦੀ ਮਾਂ ਤੇ ਪਿਓ ਪਹੂ ਪਿੰਡ ਤੋਂ ਬਾਬੇ ਦੀਪ ਸਿੰਘ ਲੈ ਕੇ ਅਨੰਦਪੁਰ ਸਾਹਿਬ ਗਏ ਸਨ ਤੇ ਬਾਬੇ ਦੀਪ ਸਿੰਘ ਦਾ ਨਾਂ ਗੁਰੂ ਗੋਬਿੰਦ ਸਿੰਘ ਨੇ ਦੀਪ ਸਿੰਘ ਦੀਪਾ ਰੱਖਿਆ ਜੇ, ਮੁੜ ਕੇ ਅੰਮ੍ਰਿਤ ਛਕ ਕੇ ਦੀਪ ਸਿੰਘ ਬਣਿਆ, ਕਿਉਂਕਿ ਬਾਬੇ ਦਾ ਜਨਮ ਚੌਦਾਂ ਮਾਘ ਤੇ ਅਠਾਰਾਂ ਸੌ ਸੋਲਾਂ ਸੌ ਬਿਆਸੀ ਨੂੰ ਹੋਇਆ ਹੈ ਪਹੂ ਪਿੰਡ। ਕਈ ਥਾਵਾਂ ਤੇ ਦੁਕੋਏ ਵੀ ਲਿਖਿਆ, ਜਿਹੜਾ ਪੰਥ ਪ੍ਰਕਾਸ਼ ਹੈ ਨਾ ਉੱਥੇ ਦੁਕੋਆ ਵੀ ਲਿਖਿਆ। ਉੱਥੇ ਮੈਂ ਆਪਣੇ ਕੋਲ ਅੰਦਾਜ਼ਾ ਲਾਇਆ ਕਿ ਅੱਗੇ ਪਹਿਲਾ ਬੱਚਾ ਨਾਨਕਿਆਂ ਦੇ ਹੁੰਦਾ ਸੀ ਤੇ ਹੋ ਸਕਦਾ ਬਾਬੇ ਵਿਧੀ ਦੀਪ ਸਿੰਘ ਦੇ ਨਾਨਕੇ ਦਕੋਏ ਹੋਣ, ਪਰ ਕੇਵਲ ਪੰਥ ਪ੍ਰਕਾਸ਼ ਲਿਖਿਆ, ਬਾਕੀ ਸਾਰੇ ਨੇ ਪਹੂ ਪਿੰਡ ਲਿਖਿਆ, ਪਾਸੇ ਤੋਂ ਗੱਲ ਆ ਗਈ। ਦੂਜਾ ਇੱਕ ਭਾਈ ਰੂਪਾ ਹੈ ਜਿਹਦਾ ਨਾਂ ਗੁਰੂ ਪਾਤਸ਼ਾਹ ਨੇ ਰੱਖਿਆ। ਬਾਬੇ ਦੀਪ ਸਿੰਘ ਦਾ ਨਾਂ ਵੀ ਗੁਰੂ ਨੇ ਰੱਖਿਆ ਤੇ ਬਾਬੇ ਰੂਪ ਚੰਦ ਦਾ ਵੀ ਨਾਂ ਨੇ ਰੱਖਿਆ। ਬੱਚਾ ਲੈ ਕੇ ਚਲੇ ਗਏ। ਸਤਿਗੁਰੂ ਪਾਤਸ਼ਾਹ ਨੂੰ ਆਖਿਆ, ਪਾਤਸ਼ਾਹ ਤੁਸੀਂ ਇਹ ਸਾਨੂੰ ਖਿਡੌਣਾ ਦਿੱਤਾ ਹੈ, ਮੈਂ ਨਾ ਕਿੰਨੇ ਪੂਰਬਲੇ ਕਰਮ ਚੰਗੇ ਹੋਣਗੇ ਜਿਹੜੇ ਗੁਰੂ ਦੇ ਚਰਨਾਂ 'ਚ ਸਿਰ ਰੱਖਦੇ ਆ। ਉਸ ਗੁਰੂ ਨੇ ਭਾਈ ਰੂਪੇ ਨੂੰ ਆਪਣੀ ਗੋਦੀ 'ਚ ਪਾਇਆ, ਗੋਦੀ 'ਚ ਮੱਥੇ ਤੇ ਹੱਥ ਫੇਰ ਕੇ ਕਹਿਣ ਲੱਗੇ, ਧੀਏ ਰਾਣੀਏ ਇਹਦਾ ਨਾਂ ਰੂਪ ਚੰਦ ਰੱਖ ਦੇ, ਰੱਖ ਦਿੱਤਾ।
ਗੁਰੂ ਗਰੀਬ ਨਵਾਜ ਹੈ। ਸਾਨੂੰ ਆਮ ਕਰਕੇ ਲੋਕੀ ਉਲਾਂਭਾ ਦਿੰਦੇ ਨੇ, ਗਿਆਨੀ ਤੁਸੀਂ ਕਹਿੰਦੇ ਗੁਰੂ ਅੱਗੇ ਅਰਦਾਸ ਕਰੋ, ਅਸੀਂ ਅਰਦਾਸ ਵੀ ਕੀਤੀ, ਸਾਡੀ ਗੱਲ ਨਹੀਂ ਬਣੀ। ਉਹਦਾ ਮੇਨ ਕਾਰਨ ਹੈ ਗੁਰੂ 'ਚ ਕਮੀ ਨਹੀਂ, ਅਸੀਂ ਗਰੀਬ ਬਣ ਕੇ ਅਰਦਾਸ ਹੀ ਨਹੀਂ ਕੀਤੀ। ਅਸੀਂ ਕਹਿੰਦੇ ਮੈਂ ਆਹ ਦਿੱਤਾ, ਮੈਂ ਇਹ ਦਿੱਤਾ। ਉਹ ਭਲਿਆ, ਜਿੱਦਣ ਤੇਰਾ ਜਨਮ ਹੋਇਆ ਸੀ ਤੇਰੇ ਤੇਰ ਤਾਂ ਚਾਰ ਗਿਰਾਂ ਕੱਪੜਾ ਵੀ ਨਹੀਂ, ਤੇਰਾ ਬਣ ਕਿੱਥੋਂ ਗਿਆ? ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਇਹ ਵਿਚਾਰੇ ਕਿਰਤੀ ਸਨ, ਗਰੀਬ ਸਨ, ਮੇਰੇ ਵਰਗੇ ਲੱਕੜਾਂ ਪਾੜ ਕੇ ਗੁਜ਼ਾਰਾ ਕਰਦੇ ਨੇ। ਗੋਬਿੰਦ ਭਾਉ ਭਗਤਾ ਭੁੱਖਾ, ਆ ਰਾਗੀ ਸਿੰਘ ਸ਼ਬਦ ਸੁਣਾ ਗਏ ਸਨ ਕ੍ਰਿਸ਼ਨ ਮਹਾਰਾਜ ਦਾ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ, ਗੋਬਿੰਦ ਭਾਉ ਭਗਤਾ ਭੁੱਖਾ। ਲੱਕੜਾਂ ਕੱਟਣ ਗਏ ਨੇ, ਛੋਟਾ ਬੱਚਾ ਭਾਈ ਰੂਪ ਚੰਦ ਦਾ ਪਿਓ ਕਹਿਣ ਲੱਗਾ, ਪੁੱਤ ਪਾਣੀ ਲਾਹ ਉੱਪਰੋਂ। ਉਸੇ ਕੂਨਾ ਕਰਕੇ ਲਿਖਿਆ, ਜਿਹਨੂੰ ਆਪਾਂ ਮਸ਼ਕੇ ਨੇ ਕੂਨਾ ਲਿਖਿਆ। ਪੁੱਤ ਨੇ ਪਾਣੀ ਲਾਹਿਆ, ਹੱਥ ਤੇ ਪਾਇਆ ਤੇ ਕਹਿੰਦਾ, ਬਾਪੂ ਇੱਕ ਨਿੱਕੀ ਜਿਹੀ ਗੱਲ ਨਾ ਕਰਾਂ। ਕਹਿੰਦਾ, ਦੱਸ ਪੁੱਤ। ਕਹਿੰਦਾ ਵੀ ਜੇ ਕਿਤੇ ਪਾਣੀ Guru ਅਰਜਨ ਸੱਚੇ ਪਾਤਸ਼ਾਹ ਪੀ ਲੈਣ ਨਾ ਤੇ ਗੱਲ ਬਣ ਜਾਏ। ਬੱਚਾ ਕਹਿੰਦਾ, ਯਾਦ ਰੱਖਿਆ ਜੇ, ਅਕਲ ਉਮਰ ਨਾਲ ਨਹੀਂ ਆਉਂਦੀ, ਅਕਲ ਵਾਹਿਗੁਰੂ ਦੀ ਦਾਤ ਹੈ। ਅਸੀਂ ਗੁਰਬਾਣੀ 'ਚ ਦੋ ਟਾਈਮ ਤੇ ਇੱਕ ਉਦਾਹਰਨ ਦੀ ਗੱਲ ਪੜ੍ਹਦੇ ਹਾਂ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ। ਪੰਜ ਸਾਲ ਦੇ ਬੱਚੇ ਨੂੰ ਭਗਤ ਆਖਿਆ ਤੇ ਵੱਡੇ ਨੂੰ ਆਖਿਆ ਦੁਸ਼ਟ। ਮੇਰੇ ਕਹਿਣ ਤੋਂ ਭਾਵ ਵੱਡੇ ਉਮਰ ਦੇ ਨਾਲ ਕੋਈ ਬੰਦਾ ਅਕਲਮੰਦ ਨਹੀਂ, ਸਾਨੂੰ ਭੁਲੇਖਾ, ਗਲਤ ਫਹਿਮੀ ਹੈ। ਜਿਹੜਾ ਅਧਿਆਤਮਿਕ ਜੀਵਨ ਹੈ ਨਾ, ਇਹਦਾ ਉਮਰ ਨਾਲ ਸੰਬੰਧ ਕੋਈ ਨਹੀਂ। ਅਸੀਂ ਬਾਣੀ ਚ ਉਦਾਹਰਨ ਪੜ੍ਹਦੇ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਐਸੇ। ਧਰੂ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਧਰੂ ਤੇ ਪ੍ਰਹਲਾਦ ਦੀ ਉਮਰ ਪੰਜ ਪੰਜ ਸਾਲ ਹੈ, ਉਮਰ ਕਰਕੇ ਕੋਈ ਸਿਆਣਾ ਨਹੀਂ। ਛੋਟਾ ਬੱਚਾ ਹੈ, ਉਹਨੇ ਪਾਣੀ ਦੀ ਮਸ਼ਕ ਲਾਈ ਤੇ ਬਾਪੂ ਨੂੰ ਕਹਿਣ ਲੱਗਾ, ਬਾਪੂ ਜੇ ਕਿਤੇ ਪਾਣੀ ਛੇਵੇਂ ਪਾਤਸ਼ਾਹ ਪੀ ਲੈਣ ਤੇ ਗੱਲ ਬਣ ਜਾਏ। ਆਪਾਂ ਕਈ ਵਾਰ ਬੱਚਿਆਂ ਦੀ ਗੱਲ ਨਹੀਂ ਗੌਲਦੇ। ਉਹ ਕਹਿਣ ਲੱਗਾ, ਕਮਲਿਆ ਗਰੀਬਾਂ ਦਾ ਪਾਣੀ ਪੀਣ ਕਿਹਨੇ ਆਉਣਾ? ਅੱਜ ਕੱਲ੍ਹ ਦੀਆਂ ਮਾਵਾਂ ਸਾਖੀਆਂ ਨਾ ਤਾਂ ਮਾਵਾਂ ਨੂੰ ਆਉਂਦੀਆਂ ਨੇ ਤੇ ਨਾ ਕੋਈ ਸੁਣਾਉਂਦੀ, ਜਿਹਨੂੰ ਆਪ ਨੂੰ ਨਹੀਂ ਸੁਣਾਵੇਗੀ ਕਿਹਨੂੰ। ਅੱਗੇ ਮਾਵਾਂ ਬੀਬੀਆਂ ਆਪਣੇ ਬੱਚਿਆਂ ਨੂੰ ਸਾਖੀਆਂ ਸੁਣਾਉਂਦੀਆਂ ਸਨ। ਮੈਂ ਕਥਾਵਾਚਕ ਬਣਿਆ ਤੇ ਜਦੋਂ ਮੈਨੂੰ ਮੂੰਹ ਧੋਣ ਦੀ ਇਜਾਜ਼ਤ ਨਹੀਂ ਸੀ, ਮੇਰੀ ਮਾਂ ਨੇ ਮੈਨੂੰ ਉਦੋਂ ਬਾਣੀ ਨਾਲ ਜੋੜਿਆ। ਮਾਂ ਦਾ ਬੰਦੇ ਦੀ ਜ਼ਿੰਦਗੀ 'ਚ ਅਹਿਮ ਹਿੱਸਾ ਹੈ। ਇੱਥੋਂ ਤੱਕ ਗੁਰੂ ਅਰਜਨ ਦੇਵ ਨੂੰ ਆਪਾਂ ਰੱਬ ਕਹਿੰਦੇ ਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵੀ ਆਖਿਆ ਵੀ ਮੇਰੀ ਮਾਂ ਭਾਨੀ ਦੀ ਮਿਹਰਬਾਨੀ। ਆਸਾ ਮਹੱਲਾ ਪੰਜਵਾਂ, ਪੂਤਾ ਮਾਤਾ ਕੀ ਸੀਸ, ਨਿਮਖ ਨ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਮਾਂ ਭਾਨੀ ਦੀ ਅਸੀਸ ਵਿੱਚ ਇੰਨੀ ਤਾਕਤ ਹੈ, ਉਹ ਤਵੀ ਤੇ ਬੈਠਾ ਤੇ ਰੱਬ ਉਹਨੂੰ ਫੇਰ ਵੀ ਨਹੀਂ ਭੁੱਲਿਆ। ਅੱਗੇ ਅਸੀਂ ਬਜ਼ੁਰਗਾਂ ਦੇ ਪੈਰਾਂ 'ਚ ਹੱਥ ਲਾਉਣਾ, ਉਹਨਾਂ ਅਸੀਸ ਦੇਣੀ। ਹੁਣ ਇੱਕੋ ਕੰਮ ਪੈ ਗਿਆ, good night, good evening, good morning. ਨਾ ਮਾਰਨਿੰਗ ਗੁੱਡ, ਨਾ ਈਵਨਿੰਗ ਗੁੱਡ। ਜਦੋਂ ਪ੍ਰਮਾਤਮਾ ਚੇਤੇ ਹੋ ਸਾਰਾ ਕੁਝ ਗੁੱਡ ਹੈ, ਸਾਰਾ ਕੁਝ ਗੁੱਡ ਹੈ। ਰੋ ਵਿਚਾਰ ਕਹਿਣ ਲੱਗਾ, ਬੇਬੇ ਕਹਿੰਦੀ ਹੁੰਦੀ ਹੈ ਰਾਮਚੰਦਰ ਜੀ ਨੇ ਭੀਲਣੀ ਦੇ ਜੂਠੇ ਬੀਰ ਖਾਦੇ, ਬੇਰ ਖਾਦੇ। ਮੈਨੂੰ ਮਾਤਾ ਨੇ ਦੱਸਿਆ ਸੀ ਵੀ ਭਗਵਾਨ ਰਾਮ ਚੰਦਰ ਜੀ ਨੇ ਭੀਲਣੀ ਦੇ ਜੂਠੇ ਬੇਰ ਖਾਦੇ ਤੇ ਕ੍ਰਿਸ਼ਨ ਭਗਵਾਨ ਨੇ ਬਿਦਰ ਦਾ ਲੂਣਾ ਸਾਗ ਖਾਧਾ। ਅੱਜ ਬਾਬਾ ਜੀ ਕਿਸੇ ਦੇ ਘਰ ਜਾਂਦੇ ਨੇ ਤੇ ਕਹਿੰਦੇ ਬੀਬੀ ਨਿੰਬੂ ਦਾ ਅਚਾਰ ਹੈ। ਵੇਖੋ ਬਾਬੇ ਅੱਜ ਕੱਲ੍ਹ ਦੇ, ਇਹ ਸਾਧੂ ਨਹੀਂ ਸਵਾਦੂ ਐ, ਚਸਕਾਲੂ। ਬੀਬੀ ਨਿੰਬੂ ਦਾ ਅਚਾਰ ਹੈ, ਤੈਨੂੰ ਕਹ ਤੂੰ ਡੱਬੂ ਦਾ ਡੱਬਾ ਨਾਲ ਹੀ ਲਈ ਆਉਣਾ ਸੀ, ਇਹਨਾਂ ਚਸਕੋਲਾ ਤੈਨੂੰ। ਸਾਧੂ ਉਹ ਜੇ ਜਿਹੜਾ ਸਵਾਦਾਂ ਤੋਂ ਉੱਪਰ ਉੱਠ ਗਿਆ, ਸਵਾਦਾਂ ਤੋਂ ਉੱਪਰ। ਇਹ ਰਸਨਾ ਤੂੰ ਅਨਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੇ, ਜਿੱਚਰ ਹਰ ਰਸ ਪੱਲੇ ਨਾ ਪਾਏ। ਸਾਦੀ ਜੀਵਨ ਰਜੀਆ ਕਰ ਰੰਗ ਤਮਾਸ਼ੇ ਰੋਹ ਵਿਚਾਰ। ਆਪਾਂ ਬਾਣੀ ਚ ਪੜ੍ਹਦੇ ਆਂ, ਬਿਦਰ ਨੇ ਦਾ ਅਲੂਣਾ ਸਾਗ ਭਗਵਾਨ ਕ੍ਰਿਸ਼ਨ ਨੇ ਖਾਧਾ। ਗੁਰਬਾਣੀ 'ਚ ਪ੍ਰਸੰਗ ਲਿਖਿਆ ਜੇ, ਇਤਿਹਾਸ ਨਹੀਂ, ਗੁਰਬਾਣੀ 'ਚ ਲਿਖਿਆ। ਕਹਿਣ ਲੱਗਾ ਜੇ ਬਿਦਰ ਦਾ ਲੂਣਾ ਸਾਗ ਖਾਧਾ, ਕ੍ਰਿਸ਼ਨ ਦੇ ਬੇਰ ਖਾਧੇ ਤੇ ਆਪਣਾ ਪਾਣੀ ਨਾ ਪੀਵੇਗਾ। ਜਿਹੜਾ ਰੱਬ ਹੈ ਨਾ, ਗੁਰੂ ਹੈ ਨਾ, ਇਹਦਾ ਕੰਪਿਊਟਰ ਬੜਾ ਤੇਜ਼ ਹੈ। ਮੈਂ ਮੰਜੀ ਸਾਹਿਬ ਤੋਂ ਗੱਲ ਦੱਸੀ ਵੀ ਕਿਸੇ ਰੱਬ ਨਾਲ ਗੱਲ ਕਰਨੀ ਹੋਵੇ ਨਾ ਤੇ ਰੱਬ ਦਾ ਪੰਜ ਸੌ ਗਿਆਰਾਂ ਨੰਬਰ ਜੇ, ਪੰਜ ਸੌ ਗਿਆਰਾਂ, ਤੇ ਜੇ ਬਹੁਤੀ ਗੱਲ ਹੋਵੇ, ਐਮਰਜੈਂਸੀ ਕਾਲ ਕਰਨੀ ਹੈ ਤੇ ਮੂਲ ਮੰਤਰ ਦਾ ਪਾਠ ਕਰ ਲਓ ਤੇ ਵਾਹਿਗੁਰੂ ਕਹਿ ਦਿਓ, ਗੱਲ ਹੋ ਜਾਏਗੀ। ਪੰਜ ਸੌ ਗਿਆਰਾਂ ਕਿਉਂ ਕਿਹਾ? ਸਵੇਰੇ ਪੰਜ ਬਾਣੀਆਂ ਦਾ ਪਾਠ, ਰਹਿਰਾਸ ਦਾ ਸ਼ਾਮ ਨੂੰ ਤੇ ਰਾਤ ਨੂੰ ਕੀਰਤਨ ਸੋਹਲਾ ਪੜ੍ਹ, ਤੇਰੀ ਗੁਰੂ ਨਾਲ ਗੱਲ ਹੋ ਜਾਏਗੀ। ਪੰਜ ਸੌ ਗਿਆਰਾਂ ਨੰਬਰ, ਇਹ ਮੇਰੀ ਆਪਣੀ ਜਾਤੀ ਖੋਜ ਹੈ। ਮਨ ਵਿੱਚ ਖਿੱਚ ਪੈਦਾ ਹੋ ਗਈ। ਗੱਲ ਆਪਾਂ ਗੁਰੂ ਨੂੰ ਚੇਤੇ ਨਹੀਂ ਕਰਦੇ। ਬੇਬੇ ਨਾਨਕੀ ਨੇ ਤਵੇ ਤੇ ਫੁਲਕਾ ਰੱਖਿਆ ਤੇ ਤਵਾ ਫੁੱਲਿਆ, ਫੁਲਕਾ ਫੁੱਲਿਆ ਤੇ ਕਹਿੰਦੀ ਕਿਤੇ ਮੇਰਾ ਵੀਰ ਹੋਵੇ ਤੇ ਫੁਲਕਾ ਖਾਵੇ, ਮੇਰਾ ਬਾਪੂ ਮਦੀਨੇ ਤੋਂ ਉੱਡ ਕੇ ਆਇਆ। ਮਦੀਨੇ ਤੋਂ ਆਪਾਂ ਤਾਂ ਚੇਤੇ ਨਹੀਂ ਕਰਦੇ ਗੁਰੂ ਨੂੰ। ਬੇਬੇ ਨਾਨਕੀ ਦੀ ਸਾਖੀ ਪੜ੍ਹਨੀ ਜਦੋਂ ਬਾਦਸ਼ਾਹ ਸੁਲਤਾਨਪੁਰ ਹੈ ਨਾ, ਤੇ ਉੱਥੇ ਬਕਾਇਦਾ ਲਿਖਿਆ ਕਿ ਮਦੀਨੇ ਤੋਂ ਆਏ ਤੇ ਕਹਿਣ ਲੱਗੇ ਮਰਦਾਨੇ ਅੱਖਾਂ ਮੀਟ। ਜਦੋਂ ਬੂਹਾ ਖੋਲਿਆ ਤੇ ਬੇਬੇ ਨੇ ਆਖਿਆ ਵੀਰ ਕਿਤੇ ਲਾਗੇ ਹੋਵੇਗਾ, ਤੇ ਗੁਰੂ ਪਾਤਸ਼ਾਹ ਕਹਿੰਦੇ ਬੇਬੇ ਮੈਂ ਤਾਂ ਕਦੇ ਲਾਗੇ ਦੂਰ ਹੋਇਆ ਹੀ ਨਹੀਂ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਪੋਇਟਰੀ ਨਹੀਂ, ਇਹ ਬ੍ਰਹਮ ਵਿਚਾਰ ਹੈ। ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਕਹਿਣ ਲੱਗੇ ਚੰਗਾ ਪੁੱਤ। ਉਹਨੇ ਕੂਨਾ ਟੰਗ ਦਿੱਤਾ। ਮੇਰਾ ਪਾਤਸ਼ਾਹ ਡੋਲੀ ਚ ਪੈਂਡਾ ਤੀਹ ਕੋਹ ਦਾ ਪੰਤਾਲੀ ਮੀਲ। ਮੇਰੇ ਪਾਤਸ਼ਾਹ ਨੇ ਘੋੜੇ ਤੇ ਕਾਠੀ ਨਹੀਂ ਪਾਈ, ਸਿੱਖਾਂ ਨੂੰ ਬੁਲਾਇਆ ਨਹੀਂ। ਆ ਗਏ ਨੇ ਜੰਗਲ ਵਿੱਚ, ਕਹਿੰਦੇ ਗੁਰਮੁਖੋ ਕੋਈ ਸੁਣਦਾ ਗਿਣਦਾ ਹੋਵੇ ਤੇ ਮੈਨੂੰ ਪਾਣੀ ਦੀ ਘੁੱਟ ਪਿਆਵੇ। ਇਹ ਉਹ ਬਾਪੂ ਜੇ ਜਿਹੜਾ ਲੋਕਾਂ ਦੀਆਂ ਪਿਆਸਾਂ ਨੂੰ ਦੂਰ ਕਰਦਾ ਹੈ। ਜਿਹੜਾ ਲੋਕਾਂ ਦੀ ਪਿਆਸ ਨੂੰ ਦੂਰ ਕਰਦਾ ਨਾ, ਉਹ ਕਹਿੰਦਾ ਹੈ ਕੋਈ ਰੱਬ ਦਾ ਪਿਆਰਾ ਮੈਨੂੰ ਪਾਣੀ ਦੀ ਘੁੱਟ ਪਿਆਵੇ। ਤੇ ਸਾਧੂ ਨੇ ਆਖਿਆ ਪੁੱਤ ਰੂਪਿਆ ਆ ਗਏ ਜਿਹਨੂੰ ਯਾਦ ਕਰਦਾ ਸਾਂ, ਆ ਗਈ। ਉਹਨੇ ਕੂਨਾ ਲਿਆਂਦਾ। ਮੈਂ ਇੱਕ ਲਫ਼ਜ਼ ਬਾਰ-ਬਾਰ ਵਰਤ ਰਿਹਾ ਹਾਂ, ਅਕਲ ਦਾ ਉਮਰ ਨਾਲ ਕੋਈ ਸੰਬੰਧ ਨਹੀਂ, ਇਹ ਰੱਬ ਦੀ ਰਹਿਮਤ ਹੈ। ਕੂਨਾ ਲਾਹਿਆ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿਣ ਲੱਗੇ ਪੁੱਤ ਰੂਪਿਆ ਪਹਿਲਾਂ ਪੀ। ਕਹਿਣ ਲੱਗਾ ਪਾਤਸ਼ਾਹ ਅਸੀਂ ਤੇਰੇ ਸਿੱਖ ਹਾਂ, ਅਸੀਂ ਤਾਂ ਤੇਰੀਆਂ ਮੰਨੀਆਂ ਮੰਨੀ, ਕਿ ਸਾਡੀ ਗਰੀਬਾਂ ਦੀ ਵੀ ਇੱਕ ਮੰਨ ਲਾ।
ਅਸੀਂ ਤਾਂ ਤੇਰੇ ਸਿੱਖ ਹਾਂ, ਅਸੀਂ ਤੇਰੀਆਂ ਮੰਨਣੀਆਂ ਨੇ, ਸਾਡੀ ਵੀ ਇੱਕ ਮੰਨ ਕਿਹੜੀ? ਜੇ ਮੈਂ ਪਾਣੀ ਪੀਤਾ ਨਾ ਜੂਠਾ ਹੋ ਜਾਏਗਾ, ਤੇ ਜੇ ਤੂੰ ਪੀ ਲਿਆ ਪ੍ਰਸ਼ਾਦ ਹੋ ਜਾਏਗਾ। ਆਪਾਂ ਮਣਾ ਮੂੰਹ ਕੜਾਹ ਖਾਂਦੇ ਆ, ਕਦੇ ਆਖਿਆ ਕੜਾਹ? ਲੇਕਿਨ ਗੁਰੂ ਕੀ ਹਜ਼ੂਰੀ ਚ ਆਇਆ, ਗੁਰੂ ਅੱਗੇ ਅਰਦਾਸ ਕੀਤੀ ਤੇ ਆਪਾਂ ਕਹਿੰਦੇ ਆ ਪ੍ਰਸ਼ਾਦ। ਗੁਰੂ ਕਰਕੇ ਪ੍ਰਸ਼ਾਦ ਬਣਿਆ, ਨਹੀਂ ਤੇ ਕੜਾਹ ਦਾ ਕੜਾਹ ਹੈ। ਕਹਿਣ ਲੱਗਾ ਮੈਂ ਪੀ ਲਿਆ ਤੇ ਜੂਠਾ ਹੋ ਜਾਏਗਾ, ਜੇ ਤੂੰ ਪੀ ਲਿਆ ਤੇ ਮਹਾਰਾਜ ਪ੍ਰਸ਼ਾਦ ਬਣ ਜਾਏਗਾ। ਮੇਰੇ ਗੁਰਦੇਵ ਹੱਸ ਕੇ ਕਹਿਣ ਲੱਗੇ, ਚੰਗਾ ਭਾਈ ਰੂਪਿਆ ਲਿਆ ਮੈਂ ਪੀਣਾ। ਮੇਰੇ ਗੁਰਦੇਵ ਨੇ ਪਾਣੀ ਦਾ ਘੁੱਟ ਪੀਤਾ ਤੇ ਕਹਿਣ ਲੱਗੇ, ਰੂਪਿਆ ਫਿਰ ਹੁਣ ਫਰਕ ਕੋਈ ਨਹੀਂ ਰਿਹਾ, ਖੀਸਾ ਮੇਰਾ ਤੇ ਹੱਥ ਤੇਰਾ, ਤੇਰੇ ਮੇਰੇ 'ਚ ਕੋਈ ਫਰਕ ਨਹੀਂ, ਤੇਰੀਆਂ ਕੁਲਾਂ ਸਰਦਾਰੀ ਕਰਨਗੀਆਂ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਜਿਹੜਾ ਪਾਣੀ ਦੀ ਘੁੱਟ ਦੇ ਉੱਪਰ ਗੁਰਮੁਖੋ ਬੰਦੇ ਦਾ ਲੋਕ ਪਰਲੋਕ ਸਵਾਰ ਦਿੰਦਾ, ਪਾਣੀ ਦੀ ਘੁੱਟ ਉੱਪਰ। ਇਹ ਆਪਣੇ ਸਿੱਖਾਂ ਨਾਲ ਕਿੰਨਾ ਕੁ ਪਿਆਰ ਕਰਦਾ, ਕਿੰਨਾ ਕੁ ਸਨੇਹ ਹੈ, ਕਿੰਨਾ ਕੁ ਅੰਗ ਸੰਗ ਹੈ। ਮੇਰੇ ਪਾਤਸ਼ਾਹ ਸ਼੍ਰੀਨਗਰ ਗਏ ਨੇ ਕਸ਼ਮੀਰ ਵਿੱਚ। ਮੇਰੀਆਂ ਭੈਣਾਂ ਧੀਆਂ ਧਿਆਨ ਦੇ ਕੇ ਸੁਣਨ। ਇੱਕ ਬੀਬੀ ਗੁਰੂ ਘਰ ਦੀ ਪ੍ਰਚਾਰਕ ਹੋਈ ਜਾਏ, ਉਹਦਾ ਬੁਢੇਪਾ ਆਇਆ, ਉਹਨੇ ਚੋਲਾ ਖੱਦਰ ਦਾ ਚੋਲਾ ਖੱਦਰ ਦਾ ਕੱਪੜਾ ਤਿਆਰ ਕੀਤਾ ਤੇ ਕਹਿਣ ਲੱਗੀ, ਮਹਾਰਾਜ ਮੇਰਾ ਸਰੀਰ ਸਾਥ ਨਹੀਂ ਦਿੰਦਾ, ਤੇ ਜੇ ਕਿਤੇ ਇੱਥੇ ਆ ਕੇ ਤੇ ਚੋਲਾ ਪਾ ਲੇ ਤੇ ਮੇਰਾ ਲੋਕ ਪਰਲੋਕ ਦਾ ਪਰਦਾ ਢੱਕਿਆ ਜਾਏ। ਇਹ ਗੁਰੂ ਹਰਗੋਬਿੰਦ ਜੇ ਜਿਹੜਾ ਖੱਦਰ ਦੇ ਚੋਲੇ ਤੇ ਦਰਬਾਰ ਸਾਹਿਬੋਂ ਚੱਲ ਕੇ ਸ਼੍ਰੀਨਗਰ ਚੋਲਾ ਲੈਣ ਜਾਂਦਾ ਹੈ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜਿਹੜਾ ਪਾਣੀ ਦੀ ਘੁੱਟ ਤੇ ਮਾਲਵੇ ਵਿੱਚ ਜਾਂਦਾ ਹੈ। ਗੁਰੂ ਅੰਗ ਸੰਗ, ਪਰ ਆਪਣੇ ਵਿੱਚ ਉਹ ਭਾਵਨਾ ਨਹੀਂ, ਆਪਣੇ ਅੰਦਰ ਉਹ ਗੱਲ ਹੈ ਨਹੀਂ। ਮੇਰੇ ਪਾਤਸ਼ਾਹ ਉਸ ਮਾਤਾ ਕੋਲ ਗਏ ਸਨ ਤੇ ਬਜ਼ੁਰਗ ਉਮਰ ਹੈ, ਉਹਦਾ ਪੁੱਤ ਸੇਵਾਦਾਸ ਤੇ ਕਹਿਣ ਲੱਗਾ, ਬੇਬੇ ਆ ਗਈ। ਕਹਿਣ ਲੱਗੀ, ਮੈਨੂੰ ਖਲੋ ਜਾਓ ਇੱਥੇ। ਇੱਕ ਹੱਥ 'ਚ ਖੁੰਡੀ, ਇੱਕ ਪੁੱਤ ਦੇ ਮੋਢੇ ਤੇ ਹੱਥ ਹੈ, ਤੇ ਗੁਰੂ ਪਾਤਸ਼ਾਹ ਦੀ ਥੱਲੇ ਜਿਹੜੀ ਰਕਾਬ ਹੁੰਦੀ ਉਹਨੂੰ ਹੱਥ ਪਾਇਆ ਤੇ ਕਹਿਣ ਲੱਗੀਆਂ, ਮੇਰੀਆਂ ਆਸਾਂ ਪੂਰੀਆਂ ਹੋ ਗਈਆਂ, ਮੇਰੀ ਇੱਕੋ ਇੱਕ ਭਾਵਨਾ ਹੈ ਵੀ ਮੈਂ ਚੋਲਾ ਤੁਹਾਨੂੰ ਪਾਵਾਂ ਤੇ ਮੈਂ ਤਾਂ ਬੇਨਤੀ ਕਰਨ ਲੱਗੀ ਹਾਂ, ਮੇਰਾ ਲੋਕ ਪਰਲੋਕ ਦਾ ਪਰਦਾ ਢੱਕ ਨਹੀਂ। ਰਾਤੋਂ ਰਾਤ ਦਰਜੀ ਨੂੰ ਕਹਿ ਕਰਕੇ ਚੋਲਾ ਪਿਆ ਤਿਆਰ ਕੀਤਾ। ਮੇਰੇ ਪਾਤਸ਼ਾਹ ਮੰਜੇ ਦੇ ਉੱਪਰ ਨੇ, ਜਪਜੀ ਸਾਹਿਬ ਦਾ ਪਾਠ ਕੀਤਾ, ਬੀਬੀ ਦਾ ਆਸਣ ਥੱਲੇ ਹੈ। ਆਪਾਂ ਗੁਰੂ ਨਾਲ ਪ੍ਰੇਮ ਹੀ ਨਹੀਂ ਕਰਦੇ, ਲਵ ਗੈਟਸ ਲਵ, ਦਿਲਾਂ ਨੂੰ ਦਿਲਾਂ ਦੇ ਰਾਹ। ਔਰ ਉਸ ਮਾਈ ਦੀ ਅਰਥੀ ਨੂੰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਮੋਢਾ ਦਿੱਤਾ। ਆਪਣੇ ਸਿੱਖਾਂ ਨਾਲ ਇੰਨਾ ਪਿਆਰ ਕਰਦਾ ਜੇ, ਤੁਸੀਂ ਪ੍ਰਸੰਗ ਪੜ੍ਹ ਸਕਦੇ ਹੋ। ਮੋਢਾ ਦਿੱਤਾ। ਜਦੋਂ ਗੁਰੂ ਪਾਤਸ਼ਾਹ ਉਸ ਇਲਾਕੇ 'ਚ ਗਏ ਨੇ ਨਾ, ਬੀਬੀ ਉਹ ਮਾਤਾ ਦੇ ਕੋਲ ਸੰਗਤਾਂ ਆਉਂਦੀਆਂ ਸਨ ਗੁਰੂ ਪਾਤਸ਼ਾਹ ਦੇ ਕੋਲ। ਇੱਕ ਪ੍ਰੇਮੀ ਜਾਣਾ ਮੈਂ ਬੇਨਤੀ ਕਰ ਰਿਹਾ ਹਾਂ, ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਭੂਤੇ, ਮੈਂ ਇਸ ਗੱਲ ਦੀ ਵਿਆਖਿਆ ਕਰ ਰਿਹਾ। ਸੰਗਤਾਂ ਆਉਂਦੀਆਂ ਨੇ ਤੇ ਉਸ ਇਲਾਕੇ 'ਚ ਫੁੱਲ ਬੜੇ ਹੁੰਦੇ ਨੇ, ਬੜਾ ਵਧੀਆ ਸ਼ਹਿਦ ਤਿਆਰ ਕੀਤਾ।
ਇੱਕ ਮੇਰੇ ਵਰਗਾ ਬੰਦਾ ਸੀ, ਉਹਨੂੰ ਸਾਹ ਦਾ ਰੋਗ ਸੀ। ਜਿਹੜੇ ਦਮੇ ਵਾਲੇ ਬੰਦੇ ਨੇ ਨਾ, ਉਹ ਸ਼ਹਿਦ ਦੀ ਵਰਤੋਂ ਕਰਦੇ ਨੇ ਤਾਂ ਕਿ ਸਾਹ ਸੌਖਾ ਰਵੇ। ਉਹਦਾ ਸਾਹ ਥੋੜ੍ਹਾ ਜਿਹਾ ਔਖਾ ਹੈ। ਰਾਤ ਨੂੰ ਉਹਦੇ ਕੋਲ ਕੱਟੀ ਤੇ ਕਹਿਣ ਲੱਗਾ, ਗੁਰਮੁਖੋ ਜੇ ਕਿਤੇ ਕੌਲੀ ਮੈਨੂੰ ਦੋ ਚਾਰ ਚਮਚੇ ਦੇ ਦਿਓ ਨਾ ਤੇ ਮੇਰਾ ਸਾਹ ਸੌਖਾ ਹੋ ਜਾਏ। ਕਹਿਣ ਲੱਗਿਆ, ਆਪਣਾ ਮੂੰਹ ਵੇਖਿਆ ਹੀ, ਅਸੀਂ ਪਹਿਲਾਂ ਗੁਰੂ ਪਾਤਸ਼ਾਹ ਨੂੰ ਛਕਾਉਣਾ, ਦੁੱਧ ਇਹ ਸ਼ਹਿਦ ਲੈ ਕੇ ਗਏ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿੰਦੇ, ਮੈਂ ਤੁਹਾਡਾ ਸ਼ਹਿਦ ਨਹੀਂ ਜੇ ਖਾਣਾ। ਜਦੋਂ ਮੈਂ ਮੰਗਿਆ ਸੀ ਉਦੋਂ ਤੁਸੀਂ ਦਿੱਤਾ ਨਹੀਂ, ਹੁਣ ਮੈਂ ਕੀ ਕਰਾਂ? ਕਹਿਣ ਲੱਗੇ, ਪਾਤਸ਼ਾਹ ਤੁਸੀਂ ਕਦੋਂ ਮੰਗਿਆ? ਕਹਿਣ ਲੱਗੇ, ਭਾਈ ਕੱਟੂ 'ਚ ਮੈਂ ਵਸਦਾ, ਮੈਂ ਆਪਣੇ ਸਿੱਖਾਂ 'ਚ ਵਸਦਾ ਹਾਂ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਮੈਂ ਸਿੱਖਾਂ 'ਚ ਵਸਦਾ ਸਾਂ। ਭਾਈ ਕੱਟੂ ਨੇ ਸ਼ਹਿਦ ਮੰਗਿਆ ਸੀ ਨਾ, ਉਹਨੇ ਨਹੀਂ ਸੀ ਮੰਗਿਆ, ਮੈਂ ਮੰਗਿਆ। ਪਾਤਸ਼ਾਹ ਸੀ ਭੁੱਲ ਗਏ। ਕਹਿੰਦੇ ਚੰਗਾ ਫਿਰ ਇਹਨੂੰ ਵੇਖੋ ਤਾਂ ਅਸੀਂ ਵੇਖਿਆ ਤੇ ਕੀੜੇ ਚੱਲੇ। ਕਹਿੰਦੇ ਪਹਿਲਾਂ ਕੱਟੂ ਨੂੰ ਛਕਾਓ। ਪਹਿਲਾਂ ਕੱਟੂ ਨੂੰ ਛਕਾਇਆ, ਮੁੜ ਕੇ ਲਿਆਂਦਾ ਤੇ ਉਹ ਸਾਫ਼ ਹੋ ਗਿਆ। ਕਹਿਣ ਦਾ ਭਾਵ ਗੁਰੂ ਆਪਣੇ ਸਿੱਖਾਂ ਨਾਲ ਇੰਨਾ ਪੋਤ ਓਤ ਪੋਤ ਹੈ। ਮੈਂ ਇਹ ਤਿੰਨ ਸਾਖੀਆਂ ਵਿੱਚੋਂ ਚੁਣ ਕੇ ਤਾਂ ਸੁਣਾਈਆਂ ਨੇ। ਜਿਹੜਾ ਮੇਰਾ ਗੁਰੂ ਹੈ ਨਾ, ਉਹ ਪਦਾਰਥਾਂ ਦੀ ਫੀਸ ਨਹੀਂ ਲੈਂਦਾ। ਗੋਬਿੰਦ ਭਾਉ ਭਗਤ ਦਾ ਭੁੱਖਾ। ਆਪਾਂ ਰੋਜ਼ ਪਾਠ ਕਰਦੇ ਹਾਂ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦਾ ਭਾਵ ਹੁੰਦਾ ਮੈਂ ਤੋਂ ਪਰਾਂ ਹੋਵਾਂ। ਆਪਾਂ ਨਾ ਮੈਂ ਤੋਂ ਪਰਾਂ ਹੁੰਦੇ ਤੇ ਨਾ ਸਾਡੀ ਗੱਲ ਬਣਦੀ ਹੈ। ਜਿਹੜੀ ਗੁਰਬਾਣੀ ਹੈ ਨਾ, ਇਹ ਸਾਰੀ ਬਾਣੀ ਦਾ ਸੈਂਟਰਲ ਆਈਡੀਆ ਹੈ, ਮੈਂ ਤੋਂ ਪਰਾਂ ਹੋਣਾ। ਮੈਂ ਚਾਰ ਵੇਦਾਂਤ ਦੇ ਜਿਹੜੇ ਗ੍ਰੰਥ ਨੇ ਉਹ ਆਪਣੇ ਚਾਚਾ ਜੀ ਕੋਲੋਂ ਪੜ੍ਹੇ ਨੇ, ਸਾਰਾ ਵੇਦਾਂਤ ਸ਼ਾਸਤਰ ਪੜ੍ਹਿਆ ਹੈ। ਚਾਰ ਵੇਦਾਂ ਦੇ ਚਾਰ ਮਹਾਂਵਾਕ ਨੇ, ਐਂ ਆਤਮ ਬ੍ਰਹਮ, ਤਤਮਸੀ, ਪ੍ਰਗਿਆਨਮਾਨੰਦ, ਅੰਗ ਬ੍ਰਹਮ ਅਸਮੀ। ਚੌਂ ਦਾ ਅਰਥ ਹੈ ਕਿ ਮੈਂ ਹੀ ਰੱਬ ਹਾਂ, ਲੇਕਿਨ ਬਾਬੇ ਦੀ ਬਾਣੀ 'ਚ ਮੈਂ ਨਹੀਂ, ਬਾਬੇ ਦੀ ਬਾਣੀ ਤੂੰ ਨੂੰ ਪਹਿਲ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਕਿਆ ਕਹੀਏ ਪਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ, ਪਰ ਗੱਲ ਤਾਂ ਬਣੇਗੀ ਤੂੰ ਠਾਕੁਰ ਤੁਮ ਪੈ ਅਰਦਾਸ। ਤੂੰ ਤੋਂ ਭਾਵ ਸਿੰਗੂਲਰ, ਕੇਵਲ ਤੇ ਕੇਵਲ ਗੁਰੂ ਅੱਗੇ ਅਰਦਾਸ ਕਰਿਆ ਕਰੋ। ਐਵੇਂ ਜਣੇ ਖਣੇ ਨੂੰ ਕਹਿਣਾ ਤੂੰ ਕਿਰਪਾ ਕਰ। ਗੁਰ ਪ੍ਰਸਾਦ ਥਾਂ ਥਾਂ ਤੇ ਗੁਰ ਪ੍ਰਸਾਦ ਲਿਖਿਆ, ਕਿਤੇ ਬੰਦਾ ਪ੍ਰਸਾਦ ਨਹੀਂ ਲਿਖਿਆ। ਗੁਰ ਪ੍ਰਸਾਦ ਨਾਲ ਜੁੜੋ। ਤੁਸੀਂ ਉਪਰਾਲਾ ਕੀਤਾ, ਸਤਿਗੁਰੂ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।